ਸਤ ਸ੍ਰੀ ਅਕਾਲ ਜੀ ਨਿਮਰਤਾ ਸਹਿਤ ਆਪ ਨੂੰ ਫਤਿਹ ਅਰਦਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਮਸ਼ਕੂਰ ਹਾਂ ਸ੍ਰੀ ਹਰਖਸ਼ਪਾਲ ਸਿੰਘ ਜੀ ਮਾਨ ਦਾ ਜੀ ਜੀ ਤੋਂ ਸੰਤੋਖ ਕਰ ਸੌਬਦੇ ਸ੍ਰੀ ਹਲਕਾ ਸਿੰਘ ਤੋਂ ਅਰਦਾ ਸਿਕੰਦਰ ਸਿੰਘ ਘਟ ਜੀ ਸਾਬ ਦਾ ਰਵਿੰਦਰ ਸਿੰਘ ਦਾ ਬਲਵਿੰਦਰ ਖੋਰ ਦਾ ਇਸ ਸਾਰੀ ਪਾਰਟੀ ਦੇ ਵੋਟਰ ਜਿਨ੍ਹਾਂ ਨੇ ਅੱਜ ਸਹਿਜਾਦਾ ਅਜੀਤ ਸਿੰਘ ਨਗਰ ਦੇ ਵਿੱਚ ਆਪਣੀ ਮੀਟਿੰਗ ਕਰਾਈ ਹੈ ਆਪਾਂ ਹੁਣ ਸਹਿਜਾਦਾ ਅਜੀਤ ਸਿੰਘ ਨਗਰ ਦੇ ਵਿੱਚ ਮੀਟਿੰਗ ਕਿਉਂ ਕਰ ਰਹੇ ਆ ਕਿਉਂ ਕਰਕੇ ਸਿੱਖ ਇੱਕ ਟਰਟ ਗਿਣਤੀ ਹੈ ਤੇ 1947 ਦੇ ਵਿੱਚ 네ਹਰੂ ਗਾਂਧੀ ਤੇ ਪਟੇਲ ਨੇ ਲਾਹੌਰ ਪਾਕਿਸਤਾਨ ਨੂੰ ਦੇਖਾ ਸੀ ਕਿਉਂਕਿ ਅਕੜੇ ਜਿਹੜਾ ਗੁਰਦਾਸਪੁਰ ਦਾ ਜ਼ਿਲ੍ਹਾ ਸੀ ਉਹ ਬਹੁਤ ਏੰਤੀ ਮੁਸਲਮਾਨ ਸੀ ਤੇ ਉਹ ਪਾਕਿਸਤਾਨ ਦੇ ਵਿੱਚ ਜਾ ਰਿਹਾ ਸੀਗਾ ਤੇ ਗੁਰਦਾਸਪੁਰ 네ਹਰੂ ਤੇ ਗਾਂਧੀ ਦੇ ਲਈ ਬਹੁਤ ਜ਼ਰੂਰੀ ਸੀ ਕਿਉਂਕਿ ਫਿਰ ਗੁਰਦਾਸਪੁਰ ਦੇ ਵਿੱਚੋਂ ਹੀ ਜੰਮੂ ਕਸ਼ਮੀਰ ਇੰਡੀਆ ਦੇ ਨਾਲ ਰਾਂਸਾ ਦਾ ਸੀਗਾ ਸੋ ਲਾਹੌਰ ਦੇ ਤਾ ਫਿਰ ਲਾਹੌਰ ਦੇ ਬੰਤੋਬਾਦ ਸਿੱਖਪੁਰ ਨੂੰ ਚੰਡੀਗੜ੍ਹ ਦਿੱਤਾ ਚੰਡੀਗੜ੍ਹ ਦੇ ਤਾ ਪਰ 1968 ਦੇ ਵਿੱਚ ਜਿਹੜਾ ਕਮਿਸ਼ਨ ਬਣਿਆ ਸੀਗਾ ਉਸ ਨੇ ਕਿਹਾ ਕਿ ਸੰਦੀਗੜ੍ਹ ਦੇ ਵਿੱਚ ਪੰਜਾਬੀ ਬੋਲ ਦੇ ਨਾਲ ਤੇ ਹੈ ਨਹੀਂ ਕਿ ਹੈ ਕਿ ਨਹੀਂ ਸੀ ਜੋ ਕਰਕੇ ਬੀ ਜੀ ਪੀ ਤੇ ਆਰਐਸਐਸ ਨੇ ਹਿੰਦੂਆਂ ਦੇ ਵਿੱਚ ਪ੍ਰਚਾਰ ਕਰਤਾ ਕਿ ਤੁਹਾਡੀ ਬੋਲੀ ਹਿੰਦੀ ਹੈ ਤੇ ਸਿੱਖਾਂ ਦੀ ਪੰਜਾਬੀ ਹੈ ਜੇ ਹਿੰਦੂਆਂ ਨੇ ਪੰਜਾਬੀ ਬੋਲੀ ਛੱਡਤੀ ਫਿਰ ਚੰਡੀਗੜ੍ਹ ਵੀ ਸਤ ਨੂੰ ਨਾਮ ਲਿਆ ਜਿਹੜੇ ਕਾਂੜੇ ਦੇ ਲੱਗਦੇ ਸੀਗੇ ਛੰਬੇ ਦੇ ਲੱਗਦੇ ਸੀਗੇ ਹਰਿਆਣੇ ਦੇ ਲੱਗਦੇ ਰਾਜਸਥਾਨ ਵਿੱਚ ਪੰਜਾਬੀ ਬੋਲਦੇ ਲੱਗਦੇ ਉਹ ਵੀ ਨਹੀਂ ਮਿਲੇ ਕਿਉਂਕਿ ਕਿ ਸਾਡੇ ਹਿੰਦੂ ਭਰਾਵਾਂ ਨੇ ਕਹਿਤਾ ਕਿ ਸਾਡੀ ਬੋਲੀ ਹਿੰਦੀ ਹੈ ਉਹ ਤੁਸੀਂ ਤਾਂ ਸੋ ਕਿ ਜੇ ਤੁਸੀਂ ਹਿੰਦੀ ਬੋਲਦੇ ਹੋ ਤੇ ਤੁਸੀਂ ਘੋੜਾ ਕਿਵੇਂ ਕਹੋਗੇ ਕਿਹਸਾ ਦਿਓ ਘਰ ਕਿਵੇਂ ਕਹਸਾ ਦਿਓ ਕਿ ਉੱਪਰ ਕਿਵੇਂ ਕਹਸਾ ਦਿਓ ਭੁੱਖੀ ਕਿਵੇਂ ਬੋਲੋਗੇ ਭੁੱਖੀ ਭੁੱਖੀ ਕਿਵੇਂ ਬੋਲਦੀ ਹੈ ਭੁਖੂ ਹਿੰਦੀ ਦੇ ਵਿੱਚ ਤੇ ਭੁਗੂ ਬੋਲਦੀ ਹੈ ਇਹ ਭੁਗੂ ਕੋ ਸੋ ਮੇਰਾ ਮਤਲਬ ਹੈ ਕਿ ਇਹ ਜਿਹੜੀ ਜ਼ੁਬਾਨ ਬਦਲ ਤੇ ਪੇਟਾ ਸਾਡੇ ਨਾਲ ਪੰਜਾਬ ਦੇ ਨਾਲ ਬਹੁਤ 파ਰੀ ਧੋਖਾ ਹੋਇਆ ਤੇ ਜ਼ਬਰ ਹੋਇਆ। ਰੀਟਾ ਪੰਜਾਬ ਬਹੁਤ ਗੁੱਡਾ ਸੀ। ਇੰਸ ਫਰੰਟੇ ਸਾਰੇ ਇਲਾਕੇ ਇਸ ਬਹਾਨੇ ਦੇ ਨਾਲ ਖੁੱਸ ਕੇ ਇੱਥੇ ਅੱਜ ਬੜੇ ਤਕੜੇ ਰਿਪੋਰਟਰ ਆਏ ਹੋਏ ਆ ਸਤਿਕਾਰਗੋ ਐਡਨ ਨੂੰ ਪਤਾ ਕਿ ਜਿਹੜੇ ਵੀ ਮਿਲਟਰੀ ਦੇ ਵਿੱਚੋਂ ਸਿਕਰ ਰਟਾਇਰਡ ਹੁੰਦੇ ਆ ਜਾਂ ਆਈਐਸਆਪੀਐਸ ਦੇ ਵਿੱਚੋਂ ਜਾਂ ਸਰਕਾਰ ਦੇ ਵਿੱਚੋਂ ਉਹ ਆਪਣਾ ਘਰ ਸਹਿਬਜਾਦਾ ਦੀਚੇਂਗਰ ਦੇ ਵਿੱਚ ਬਣਾਉਂਦੇ ਆ ਜੇ ਜਿਹੜੇ ਸਾਡੇ ਹਿੰਦੂ ਭਰਾ ਰਟਾਇਰ ਹੁੰਦੇ ਆ ਦੇਖ ਚੀਫ ਸਕੱਟਰੀ ਹੋ ਗਏ ਜਰਨੈਲ ਹੋਵੇ ਉਹ ਸਾਰੇ ਆਪਣੇ ਘਰ ਪੰਚਕੂਲੇ ਬਣਾਉਂਦੇ ਆ ਇਹ ਤੁਸੀਂ ਪਤਾ ਕਰ ਲਓ ਜੇ ਮੈਂ ਗਲਤ ਕਹਿੰਦਾ ਇਹ ਸਾਰੀ ਜਿਹੜੀ ਨਫ਼ਰਤ ਦੀ ਗੱਲ ਪੈਦਾ ਹੋ ਗਈ ਹੈ ਇਹ ਬਹੁਤ ਖਤਰਨਾਕ ਹੈ ਔਰ ਇੱਕੀ ਬੀਜੇਪੀ ਤੇ ਹਰ ਉਸੇ ਹਿੰਦੂ ਮਹਾਸਭਾ ਨੇ ਤੇ ਇਹ ਜਿਹੜੀ ਹਿੰਦੂਆਂ ਦੀਆਂ ਮਤਸਵੀ ਜਥੇਬੰਦੀਆਂ ਹੈ ਕਿਆਂ ਨੇਤਾ ਸਹੀ ਹੈਗੇ ਸਾਰੇ ਪੰਜਾਬੀ ਆ ਪਰ 1947 ਦੇ ਵਿੱਚ ਜਦੋਂ ਵਟਾਰਾ ਹੋਇਆ ਸਿੱਖ ਤੇ ਹਿੰਦੂ ਪਾਕਿਸਤਾਨ ਨੂੰ ਛੱਡ ਕੇ ਇੱਧਰ ਦੇ ਪਾਸੇ ਆ ਗਏ ਜਦੋਂ ਅੰਦਰਲੇ ਪਾਸੇ ਆ ਗਏ ਇੰਡੀਆ ਬਣ ਗਿਆ ਇਹ ਬਹੁਤ ਗੰਤ ਹਿੰਦੂ ਮੁਲਕ ਬਣ ਗਿਆ ਤੇ ਜਿਹੜੇ ਸਾਡੇ ਹਿੰਦੂ ਵੀਰ ਸੀਗੇ ਉਹ ਜੜ ਕੇ ਸਾਡੇ ਨਾਲ ਆਏ ਸ਼ੁਕਰ ਹੈ ਉਹਨਾਂ ਦੇ ਵੇਦ ਸੰਸਕ੍ਰਿਤ ਵਿੱਚ ਲਿਖੇ ਗਏ ਸੀਗੇ ਉਹਨਾਂ ਨੇ ਹੀ ਖਿਆਲ ਕੀਤਾ ਸਾਡੀ ਬੋਲੀ ਹਿੰਦੀ ਤੇ ਸੰਸਕ੍ਰਿਤ ਹੈ ਤੇ ਸਾਨੂੰ ਆਪਣੇ ਕੌਮੀਅਤ ਵੀ ਮਿਲ ਗਈ ਹੈ ਸਾਡਾ ਦੇਸ਼ ਵੀ ਮਿਲ ਗਿਆ ਹੈਗਾ ਇੰਡੀਆ ਪਰ ਜਿਹੜੇ ਸਿੱਖ ਸੀਗੇ ਉਹ ਤਾਂ ਹਿੰਦੀ ਤੇ ਸੰਸਕ੍ਰਿਤ ਤੋਂ ਦੂਰ ਸੀਗੇ ਸਾਨੂੰ ਸਿੱਖਾਂ ਨੂੰ ਨਾਲਾ ਇੱਥੇ ਆ ਕੇ ਕੌਮੀਅਤ ਮਿਲੀ ਨਾ ਸਾਨੂੰ ਆਪਣਾ ਮੁਲਕ ਮਿਲ ਗਿਆ ਜਿਵੇਂ ਹਿੰਦੂ ਨੂੰ ਪੰਜਾਬੀ ਹਿੰਦੂ ਨੂੰ ਆਪਣਾ ਮੁਲਕ ਵੀ ਮਿਲ ਗਿਆ ਕੌਮੀਅਤ ਵੀ ਮਿਲ ਗਈ ਪਰ ਸਿੱਖ ਕੌਮੀਅਤ ਤੇ ਆਪਣੇ ਮੁਲਕ ਤੋਂ ਵਾਂਝਾ ਰਹਿ ਗਿਆ ਇਹ ਤਕਲੀਫ ਹੈ ਪਰ ਛੱਡੇ ਦਤਵਨ ਜਿਹੜੇ ਠੀਕ ਕਹਿੰਦੇ ਐ ਉਹ ਕਹਿੰਦੇ ਐ ਸਿੱਖਾਂ ਨੇ ਅਕਸਰ ਤੇ ਨਹੀਂ ਸਭ ਤੋਂ ਜ਼ਿਆਦਾ ਕੁਰਬਾਨੀ ਕੀਤੀ ਹੈ ਹੁਣ ਜਦੋਂ ਫਿਕਰੇ ਦੇ ਦਿੰਦੇ ਐ ਤਾਂ ਮੈਂ ਵੀ ਉਹਨਾਂ ਨੂੰ ਚੈਲੰਜ ਚੁਣੌਤੀ ਨਹੀਂ ਦੇ ਸਕਦਾ ਸਿੱਖਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਪਰ ਮੈਂ ਆਪਣੇ ਆਪ ਨੂੰ ਪੁੱਛਣਾ ਚਾਹੁੰਦਾ ਹੈ ਕਿ ਜੇ ਐਸੀ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਤੇ ਅੰਗਰੇਜ਼ੀਆਂ ਨੇ ਮੁਸਲਮਾਨਾਂ ਨੂੰ ਤਾਂ ਪਾਕਿਸਤਾਨ ਦੇਤਾ ਤੇ ਹਿੰਦੂਆਂ ਨੂੰ ਇੰਡੀਆ ਦੇ ਤਾਂ ਤੇ ਆਪਾਂ ਸਿੱਖਾਂ ਨੂੰ ਕੀ ਮਿਲਿਆ ਹੈਗਾ ਜੇ ਕੁਰਬਾਨੀਆਂ ਦਿੱਤੀਆਂ ਜਾਂਦਾ ਜੇ ਅਸੀਂ ਪਾਕਿਸਤਾਨ ਦੇ ਵਿੱਚ ਅਸੀਂ ਅੱਜ ਦੇ 2 ਨੰਬਰ ਦੇ ਸ਼ਹਿਰੀ ਹਾਂ ਮੁਸਲਮਾਨਾਂ ਦਾ ਮੌਲਕ ਹੈ ਜੇ ਅਸੀਂ ਇੰਡੀਆ ਦੇ ਵਿੱਚ ਹੈ ਇੱਥੇ ਅਸੀਂ 2 ਨੰਬਰ ਦੇ ਸ਼ਹਿਰੀ ਹਾਂ ਸ਼ੁਕਰ ਸੀ ਹਿੰਦੂਆਂ ਦਾ ਮੌਲਕ ਹੈ ਸੋ ਮੇਰਾ ਮਤਲਬ ਸੀ ਖੱਟਿਆ ਸੀ ਗਨਅਮੀ ਜਦੋਂ ਅੰਗਰੇਜ਼ ਸੀਗੇ ਉਹ ਤੋਂ ਸਿੱਖ ਮੁਸਲਮਾਨ ਤੇ ਹਿੰਦੂ ਅੰਗਰੇਜ਼ ਦੇ ਗੁਲਾਮ ਸੀਗੇ ਗਨਅਮੀ ਦੇ ਵਿੱਚ ਸਾਡੀ ਬਰਾਬਰੀਤਾ ਸਿਰਜੀ ਜਿਹੜੀ ਇੰਡੀਆ ਦੀ ਕਨਸਟੀਟਿਊਸ਼ਨ 14 ਹੈ ਉਹ ਬੈਂਡਿੰਗ ਹੈ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਨੇ ਪਰ ਅਸੀਂ ਬਰਾਬਰ ਨਹੀਂ ਹੈ ਵਾਟੇ ਉੱਤੇ ਬਹੁਤ ਕੇਸ ਚੱਲੇ ਐ ਆ ਭਗਵੰਤ ਜੀ ਨੇ ਹੁਣ ਆਰਡਰ ਦਿੱਤੇ ਐ ਕਿ ਜਿਹੜੇ ਸਿੱਖ ਕੋਈ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਗੋਲੀ ਮਾਰ ਦੋ ਕਿੰਨੇ ਗ੍ਰਿਫਤਾਰ ਫਿੱਟੇ ਹੋਏ ਐ ਕਿੰਨੇ ਨੂੰ ਪਿੜੀ ਪਿੜੀ ਦਿੱਤ ਜਾ ਕੇ ਗੋਲੀ ਮਾਰੀ ਐ ਸੋ ਮੇਰਾ ਮਤਲਬ ਐ ਕਿ ਅਸੀਂ ਬਰਾਬਰ ਦੇ ਸ਼ਹਿਰੀ ਨਾ ਤਾਂ ਮੁਸਲਮਾਨ ਨਾਲ ਦੇ ਨਾਲ ਪਾਕਿਸਤਾਨ ਦੇ ਵਿੱਚ ਹੈਗੇ ਨਾ ਹਿੰਦਿਆ ਦੇ ਵਿੱਚ ਹਿੰਦੂ ਹੁੰਦੇ ਫਰਫਰੇ। ਤੇ ਇਹ ਤਾਂ ਸਿੱਧਾ ਦਿੱਸਦਾ ਹੈ ਤੇ ਹੁਣ ਬੀਜੇਪੀ ਕਹਿੰਦੀ ਹੈ ਆਰਐਸ ਜੀ ਭਗਵਾਨ ਜੀ ਭਗਤ ਜੀ ਡੰਡੇ ਹੈ ਕਿ ਹੁਣ ਅਸੀਂ ਇਸ ਨੂੰ ਭਾਰਤ ਕਹਿਣਾ ਸ਼ੁਰੂ ਕਰ ਦੇਣਾ। ਤੁਸੀਂ ਭਾਰਤ ਕਰ ਦੋ ਇਹ ਕੁਝ ਕਰ ਦੋ। ਪਾਰਲੀਮੈਂਟ ਤੁਹਾਡੇ ਕੋਲ ਹੈ। ਪਰਜੰਤ ਤੁਹਾਡੇ ਕੋਲੇ ਹੈਗੀ ਐ ਸਾਰਾ ਇੰਡੀਆ ਦਾ ਸਿਲਸਿਲਾ ਜਿਹੜਾ ਬਾਬੂ ਤੇ ਅਫਸਰ ਚੁਣਉਂਦੇ ਉਹ ਤੁਹਾਡੇ ਕੋਲੇ ਹੈਗਾ ਹੋਰ ਤੁਹਾਨੂੰ ਕੀ ਚਾਹੀਦਾ ਤੁਸੀਂ ਸਾਨੂੰ ਸਾਰੇ ਘਟਕਿੰਤਿਆਂ ਨੂੰ ਰਾਮ ਦੇ ਨਾਲ ਜੁਣੀ ਨੈਣ ਜਿਹੜਾ ਹੁਣ ਜਦੋਂ ਸੰਧਾਨ ਬਣ ਰਿਹਾ ਸੀਗਾ ਉਦੋਂ ਸੰਧਾਨ ਦੇ ਵਿੱਚ ਕਿਹਾ ਗਿਆ ਸੀ ਦੀ ਬੋਲੀ ਦੇ ਆਧਾਰ ਦੇ ਉੱਤੇ ਸੂਬੇ ਬਣਨਗੇ ਜਦੋਂ 1947 ਤੋਂ ਬਾਅਦ ਕਿੰਦੇ ਆਜ਼ਾਦੀ ਆਈ ਤੇ ਮਰਾਸ਼ਾ ਤੇ ਗੁਜਰਾਤ ਇਕੱਠੇ ਸੀਗੇ ਇਹਨਾਂ ਨੂੰ ਤੋੜ ਕੇ ਦੋ ਸੂਬੇ ਬਣਾਤੇ ਜੇ ਬੋਲੀ ਦੇ ਆਧਾਰ ਦੇ ਉੱਤੇ ਬਣਾਉਣਾ ਸੀ ਤਾਂ ਫਿਰ ਪੰਜਾਬ ਦੇ ਵਿੱਚ ਬੋਲੀ ਦੇ ਆਧਾਰ ਦੇ ਉੱਤੇ ਕਿਉਂ ਨਹੀਂ ਬਣਾਇਆ 1966 ਦੇ ਵਿੱਚ ਸੰਗਮੀ ਸੁਭਾ ਪੰਜਾਬ ਨੂੰ ਬੋਲੀ ਦੇ ਆਧਾਰ ਤੇ ਦੇਤਾ ਕੱਟ ਵੰਡ ਕੇ ਔਰ ਇਹ ਹਿੰਦੀਈ ਇਸ ਮੌਨਤਰੀ ਬੋਲੀ ਹੈ ਤਾਂ ਫਿਰ ਮ ਰਾਸ਼ਟ੍ਰ ਕੀ ਬਣਾਇਆ ਉੱਥੇ ਹਿੰਦੂ ਨੇ ਬਹੁ ਗਿਣਤੀ ਹਿੰਦੂਆਂ ਦੀ ਹੈ ਪਰ ਉਹਨਾਂ ਦੀ ਬੋਲੀ ਤਾਂ ਮਰਾਠੀ ਹੈ ਗੁਜਰਾਤ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ ਪਰ ਉਹਨਾਂ ਦੀ ਸਰਕਾਰੀ ਬੋਲੀ ਗੁਜਰਾਤੀ ਹੈ ਆਂਧਰਾ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ ਪਰ ਉਹਨਾਂ ਦੀ ਸਰਕਾਰੀ ਬੋਲੀ ਤੇਲਗੂ ਹੈ ਕੇਰਲ ਆ ਦੇ ਵਿੱਚ ਬਹੁਤ ਗਿਣਤੀ ਹਿੰਦੂਆ ਦੀ ਹੈ ਪਰ ਉਹਨਾਂ ਦੀ ਬੋਲੀ ਮਲਿਆਲਮ ਹੈ ਬੰਗਾਲ ਦੇ ਵਿੱਚ ਬਹੁਤ ਗਿਣਤੀ ਹਿੰਦੂਆ ਦੀ ਹੈ ਪਰ ਉਹਨਾਂ ਦੀ ਬੋਲੀ ਬੰਗਾਲੀ ਹੈ ਜੋ ਮੇਰਾ ਮਤਲਬ ਹੈ ਕਿ ਜੇ ਖਾਂਦੀ ਬੋਲਣੀ ਪੰਜਾਬੀ ਹੈ ਤੇ ਹਿੰਦੂ ਪੰਜਾਬੀਆਂ ਦੀ ਵੀ ਬੋਲੀ ਹਿੰਦੂ ਪੰਜਾਬੀ ਹੈ ਤਾਂ ਫਿਰ ਇਹੋ ਜਿਹਾ ਖੰ ਪੰਜਾਬ ਦੇ ਨਾਲ ਕਿਉਂ ਕੀਤਾ ਹੈਗਾ ਅੱਜ ਅਸੀਂ ਅਜੀਤ ਸਿੰਘ ਨਗਰ ਦੇ ਵਿੱਚ ਬੈਠੇ ਆਂ ਨਾ ਸਿੱਖ ਚੰਡੀਗੜ੍ਹ ਦੇ ਵਿੱਚ ਜਿਹੜਾ ਜੱਦੀ ਤੌਰ ਤੇ ਲਾਹੌਰ ਤੋਂ ਬਾਅਦ ਨੇੜੇ ਤੇ ਗਾਂਧੀ ਨੇ ਕਿਹਾ ਸੀ ਕਿ ਇਹ ਲਾਹੌਰ ਨਹੀਂ ਐ ਤਾਂ ਫਿਰ ਤੁਹਾਨੂੰ ਚੰਡੀਗੜ੍ਹ ਦਿੰਦੇ। ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਗਈਆਂ ਕਿ ਅੱਜ 80 ਦਿੱੰਤੀ ਦਾ ਬਹੁਤ ਬੜਾ ਹਾਲ ਹੈ। ਅੱਜ ਵੀ ਝੂਠੇ ਮੁਕਾਬਲੇ ਪੰਜਾਬ ਦੇ ਵਿੱਚ ਸ਼ੁਰੂ ਹੋ ਗਏ ਐ। ਜੇ ਕੋਈ ਸਮਾਜ ਦੇ ਵਿੱਚ ਚੰਗਾ ਕੰਮ ਨਹੀਂ ਕਰਦਾ ਉਹਨੂੰ ਸੁਝਾਉਣਾ ਤਾਂ ਸਰਕਾਰ ਦਾ ਕੰਮ ਹੈ ਤੇ ਜੇ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਜਾਂਦੀ ਉਹ ਵੀ ਸਰਕਾਰ ਦਾ ਕੰਮ ਹੈ ਮੋਦੀ ਸਾਹਿਬ ਨੇ ਪਹਿਲਾਂ ਕਿਹਾ ਸੀ ਕਿ ਕਿੰਨੇ ਕਰੋੜ ਮੈਂ ਨੌਕਰੀਆਂ ਦੇ ਦੂੰਗਾ ਕੋਈ ਨੌਕਰੀ ਨਹੀਂ ਕੋਈ ਲੋਕੀ ਇੱਧਰ ਉੱਧਰ ਫੜ ਕੇ ਦੇ ਫਿਰਦੇ ਐ ਤੇ ਕਿਉਂ ਕਰਕੇ ਜ਼ੁਲਮ ਹਿੰਦੂਵਾਦ ਤੇ ਇੰਡੀਆ ਨੇ ਸਿੱਖਾਂ ਦੇ ਉੱਤੇ ਬਹੁਤ ਕੀਤਾ ਦਰਬਾਰ ਸਾਹਿਬ ਤੇ ਮਿਲਟਰੀ ਆਪਰੇਸ਼ਨ ਕਰਾਏ ਹੈ ਉਦੋਂ ਬਾਅਦ ਜੀਵ ਗਾਂਧੀ ਨੇ ਸਾਰੇ ਸ਼ਹਿਰਾਂ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ ਹੈ ਤੇ ਸਿੱਖ ਤਾਂ ਹিজਰਤ ਕਰਕੇ ਭਾਰਤ ਦੇ ਮੁਲਕਾਂ ਵਿੱਚ ਚਲੇ ਗਏ ਆ ਔਰ ਸਾਡੇ ਹਿੰਦੂ ਗੋਮਖਿੰਡਿਨ ਪੜੇ ਲਿਖੇ ਕਹਿੰਦੇ ਆ ਕਿ ਇੱਥੇ ਨੌਕਰੀ ਨਹੀਂ ਮਿਲੀ ਤੇ ਬਾਹਰ ਚਲੇ ਗਏ ਹਜਰ ਦਾ ਨਤ ਕੋਈ ਨਹੀਂ ਹੈ ਹਜਰਤ ਹੋਈ ਹੈ ਜਬਰ ਦੇ ਬਰੋਦ ਦੇ ਵਿੱਚ ਤੇ ਜਿਹੜੀ ਅਸੀਂ ਚਿੱਠੀ ਲਿਖਦੇ ਆ ਬਾਅਦ ਦੇ ਮੁਲਖਾਂ 'ਚ ਉਹਦੇ ਸਾਰਾ ਜ਼ਿਕਰ ਕੀਤਾ ਹੋਇਆ ਹੈ ਕਿ ਸਾਡੇ ਉੱਤੇ ਕਿਹੜੇ ਕਿਹੜੇ ਜ਼ੁਲਮ ਹਿੰਦੂਤਵ ਨੇ ਕੀਤੇ ਆ ਇਸ ਕਰਕੇ ਸਾਡੀ ਚਿੱਠੀ ਦੇ ਉੱਤੇ ਹਰੇਕ ਨੂੰ ਪਨਾਹ ਮਿਲ ਰਹੀ ਹੈ ਜੇ ਉਹ ਗੈਂ ਚਿੱਠੀ ਤੋਂ ਜਾਂਦੇ ਆ ਫਿਰ ਵਾਪਸ ਇੱਥੇ ਆਏ ਹੁਣ ਦੂਸਰੀ ਗੱਲ ਹੈ ਕਿ ਜੇ ਸਿੱਖਾਂ ਨੇ ਇੱਥੇ ਵੀ ਹਰਦਸਤਾਨ ਦੀ ਗੱਲ ਕੀਤੀ ਹੈ ਭਾਰਤ ਦੇ ਮੁਲਕਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੀਤੀ ਹੈ ਇਸ ਕਰਕੇ ਜਿਹੜੇ ਅਮਰੀਕਾ ਨੇ ਪੰਜਾਬ ਦੇ ਲੋਕ ਵਾਪਸ ਭੇਜੇ ਹੈ ਉਹਨਾਂ ਨੂੰ ਤੁਸੀਂ ਦੇਖੋਗੇ ਕਿ ਕਿਸੇ ਦੇ ਦਾੜੀ ਤੇ ਨਹੀਂ ਹੈ ਪਰ ਫਿਰ ਅਮਰੀਕਾ ਨੇ ਆਪਣਾ ਫੌਜੀ ਜਹਾਜ਼ ਹੰਬਰਸਰ ਕਿਉਂ ਲਾਇਆ ਤਾਂ ਨਾਇਆ ਕਿ ਇਹ ਸਾਡਾ ਖੇਤ ਦੇ ਵਿੱਚ ਸ਼ਾਂਤੀ ਹੈਗੀ ਹੈ ਇਹ ਸਿੱਖਾਂ ਦੀ जग ਹੈ ਤੇ ਅਸੀਂ ਜੇ ਪੰਜਾਬ ਦਾ ਰਸਤਾ ਦੇਖਣਾ ਉਡੀ ਸਰਵੇ ਕਰਨੀ ਹੈ ਤਾਂ ਤਾਂ ਮਿਲਟਰੀ ਦਾ ਹਵਾਈ ਜਹਾਜ਼ ਦੇ ਨਾਲ ਇਹ ਜਿਹੜੇ ਬੰਦੇ ਉੱਥੋਂ ਖੱਡੇ ਆ ਅਮਰੀਕਾ ਤੋਂ ਉਹਨਾਂ ਨੂੰ ਮਿਲਟਰੀ ਹਵਾਈ ਜਹਾਜ਼ ਤੇ ਲਿਆਂਦਾ ਗਿਆ ਕਿ ਜਿਹੜਾ ਸਾਰੀਆਂ ਫੋਟੋਆਂ ਰੂਟ ਦੀਆਂ ਇਰਾਨ ਦੀਆਂ ਇਰਾਕ ਦੀਆਂ ਅਫਗਾਨਿਸਤਾਨ ਦੀਆਂ ਕੱਢਣਾ ਜੇ ਜਦੋਂ ਵੀ ਅਮਰੀਕਾ ਨੂੰ ਲੋੜ ਪਵੇ ਉਹ ਐਡਰ ਐਸਟਰਾ ਸਾਡੀ ਹੈ ਹੁਣ ਤੁਸੀਂ ਬਹੁਤ بڑے ਲਿਖੇ ਹੋ ਤੁਸੀਂ ਮੈਨੂੰ ਕਹੋਗੇ ਕਿ ਉਹ ਤਰੇ ਤੱਕ ਸੈਟਲਾਈਟ ਲੱਗੀਆਂ ਉਹਨਾਂ ਨੂੰ ਸੈਟਲਾਈਟ ਤੋਂ ਨਹੀਂ ਪਤਾ ਹੁੰਦਾ ਜਾਂ ਜਿਹੜੇ ਹਵਾਈ ਜਾਂ ਹੈਗੇ ਸਟੈਂਥ ਦੇ ਜਿਨ੍ਹਾਂ ਨੂੰ ਰੇਡਰ ਨਹੀਂ ਪੈਟ ਕਰਦਾ ਫੜਦਾ ਉਹ ਵੀ ਤਾਂ ਫੋਟੋਆਂ ਲੈ ਸਕਦੇ ਐ ਨਹੀਂ ਜਿਹੜਾ ਇਹ ਥਰਡ ਫੋਟੋ ਵਧੀਆ ਸਿੱਖੀ ਗਏ ਤੇ ਫੋਰਟ ਦਾ ਪਤਾ ਲੱਗ ਗਏ ਕਿ ਅਰਾਖ ਦੇ ਵਿੱਚ ਕਿੱਥੇ ਹੈ ਈਰਾਨ ਦੇ ਵਿੱਚ ਅਫਗਾਨਿਸਤਾਨ ਦੇ ਪਾਕਿਸਤਾਨ ਦੇ ਵਿੱਚ ਕਿੱਥੇ ਹੈ ਇੰਡੀਆ ਦੇ ਕਿੱਥੇ ਹੈ ਉਹ ਤਾਂ ਸਿਰਫ ਹਵਾਈ ਜਹਾਜ਼ ਤੋਂ ਪੱਕਾ ਪਤਾ ਲੱਗਦਾ ਸੋ ਅਸੀਂ ਖਾਲਿਸਤਾਨ ਦੀ ਗੱਲ ਕਾਫੀ ਅੰਕੇ ਲੈ ਗਈ ਹੈ ਮੈਂ ਵਿਸਮਨਨ ਨਾਲ ਵੀ ਗੱਲ ਕੀਤੀ ਹੈ ਹੈ ਕੀ ਹੁਣ ਅਗਲੀ ਸਟੈਪ ਹੈ ਕਿ ਜੇ ਤੋਂ ਦੇ ਪੜੇ ਲਿਖੇ ਜਿਹੜੇ ਸੱਜਣ ਨੇ ਜਿਹੜੇ ਇੱਥੇ ਅੱਜ ਬੈਠੇ ਐ ਜੀ ਇਹ ਵੀ ਸਮਝਣ ਕਿ ਖਾਲਸਾ ਦੀ ਗੱਲ ਸਿੱਖਣਾਈਏ ਤਾਂ ਬਹੁਤ ਬਿਹਤਰ ਹੋਊਗਾ ਤੇ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਕਾਫੀ ਕੁਝ ਕੰਮ ਖਰਚ ਚੁੱਕੇ ਹੋ ਪਰ ਹੁਣ ਜਿਹੜੇ ਸਿੱਖ ਆਸਟ੍ਰੇਲੀਆ ਕਾਣੀਆ ਕੈਂਡੀਡਾ ਯੂਰਪ ਤੇ ਅਮਰੀਕਾ ਦੇ ਵਿੱਚ ਬੈਠੇ ਹੈ ਜੇ ਉਹ ਤੱਕੜੇ ਹੋ ਕੇ ਖਾਲਸਤਾਨ ਦੀ ਆਵਾਜ਼ ਚੱਕਣਗੇ ਤਾਂ ਫੇਰ ਮੋਂਕਮਟ ਨੇ ਕੀ ਖਾਲਸਤਾਨ ਬਣ ਜਾਊਗਾ ਤਿੰਨ ਪਰਮਾਣੂ ਹਥਿਆਰ ਦੇ ਨਾਲ ਲਾਂਸ ਹੋਏ ਮੁਲਕ ਇਸਲਾਮਿਕ ਪਾਕਿਸਤਾਨ ਹਿੰਦੂ ਇੰਡੀਆ ਤੇ ਕੌਮਰੇਟੀ ਇਹਨਾਂ ਦੇ ਵਿੱਚ ਇੱਕ ਬਫਰ ਸਟੇਟ ਸਿੱਖਾਂ ਦੀ ਬਣ ਜਾਊਗੀ ਸੋ ਅੱਜ ਜਿਹੜਾ ਕੁਸ਼ਲਪੰਦ ਸਿੰਘ ਜੀ ਨੇ ਸਾਨੂੰ ਇੱਥੇ ਬਲਾਸੇ ਮੀਟਿੰਗ ਕਰਾਈ ਹੈ ਮੈਂ ਬਹੁਤ ਪਤ ਡਾਕਟਰ ਨਮਾਦੈਂ ਟਰੈਸ ਵੀ ਆਈ ਹੈ ਤਾਂ ਤੁਸੀਂ ਪੜੇ ਦੇਖ ਲਈ ਹੋ ਕੰਪੋਬੀ ਫਰਜ ਬਣ ਰਹੀ ਹੈ ਕਿ ਜਿੱਥੇ ਤੁਸੀਂ ਵਿਆਹ ਸ਼ਾਦੀ ਤੇ ਭੋਗ ਤੇ ਜਾਓਗੇ ਤੁਸੀਂ ਮੰਗ ਕਰੋ ਕਿ ਸਾਡਾ ਵੀ ਜਿਹੜਾ ਮੁੱਲ ਹੈ ਅਸੀਂ ਇਹ ਲੈਦਾ ਫਾਰਮ ਸਾਨੂੰ ਸਜਾਤੀ ਗੁਰੂ ਨਾਨਕ ਸਾਹਿਬ ਨੇ ਸਨਾਰੇ Hindu ਨਾ ਮੁਸਲਮਾਨ ਤੇ ਬਾਪੀ ਦੇ ਗੁਰੂ ਸਾਹਿਬਾਂ ਨੇ ਸਾਨੂੰ ਗੁਰਮਖੀ ਦੇਤੇ ਹੁਣ ਗੁਰੂ ਅੰਗਦ ਸਾਹਿਬ ਨੇ ਖਾੜੋ ਕਿਉਂ ਦੇਤੇ ਕਦੇ ਕੋਈ ਛਾੜ ਬੱਚਾ ਆਦਮੀ ਖਾਣੇ ਮਰੋਂਦਾ ਹੁੰਦਾ ਪੁਸ਼ਤੀਆਂ ਕਰੋਂਦਾ ਹੁੰਦਾ ਰੋਣੇ ਸੌਣੇ ਤੇ ਹੱਜੇ ਗੁਰੂ ਨਾਨਕ ਸਾਹਿਬ ਨੇ ਇਹਨਾਂ ਨੂੰ ਕੌਮ ਦੇਤੀ ਹੈ ਧਰਮ ਲੈਦਾ ਦੇਤਾ ਤੇ ਇਹਦੇ ਤਖੜੇ ਨਹੀਂ ਹੋਣਗੇ ਤੇ ਦੂਜੇ ਤਾਂ ਇਹਨਾਂ ਨੂੰ ਖੁੱਸ ਘੱਟ ਦੇਣਗੇ ਹੁਣ ਇਥੋਂ ਸਿਰਾ ਤੱਕ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਕੁਝ ਦਿੱਤਾ ਹੈਗਾ ਕਿਵੇਂ ਪਾਤਸ਼ਾਹ ਨੇ ਮੇਰੀ ਪੀੜੀ ਦੇਤੀ ਉਹਨਾਂ ਦਾ ਪਹਿਲਾ ਹੁਕਮਨਾਮਾ ਸੀਗਾ ਸੀਖ ਨੂੰ ਮਾਇਆ ਨਹੀਂ ਦੇਣਗੇ ਘੋੜੇ ਤੇ ਹਥਿਆਰ ਲੈ ਕੇ ਆਉਣਗੇ ਤੇ ਮੋਗਲ ਹਕੂਮਤ ਦੇ ਵਿੱਚ ਗੈਰ ਸਿੱਖ ਨਾ ਤਾਂ ਸਰਪਾਨ ਫੜ ਸਕਦਾ ਸੀਗਾ ਨਾ ਘੋੜੇ ਦੀ ਸਵਾਰੀ ਕਰ ਸਕਦਾ ਸੀਗਾ ਨਾ ਤਾਟ ਪੈਣ ਕਰ ਸਕਦਾ ਸੀਗਾ ਤੇ ਨਾ ਬਾਗ ਦੇ ਨਾਲ ਸ਼িকার ਤੇ ਸਕਦਾ ਸੀਗਾ ਕਿਵੇਂ ਪਾਸ਼ਾ ਨੇ ਰਾਜ ਕਰਨ ਵਾਲੀਆਂ ਸਾਰੀਆਂ ਚੀਜ਼ਾਂ ਸਾਨੂੰ ਦੇਤੀਆਂ ਪਰ ਸਾਨੂੰ ਅਜੇ ਤੱਕ ਪਤਾ ਹੀ ਨਹੀਂ ਹੈ ਕਿ ਅਪਾ ਕੀ ਸੀ ਜੇ ਜੇ ਪਤਾ ਹੀ ਨਹੀਂ ਹੈ ਕਿ ਜੇ ਪਤਾ ਕਰ ਲੀਏ ਤੇ ਸਾਨੂੰ ਫਤਿਹ ਹੋ ਜਾਊਗਾ ਖਾਲਸਾਨ ਸੁਪਰੀਮ کورٹ ਨੇ ਸਾਨੂੰ ਹੱਥ ਦੇ ਤਾ ਮੈਂ ਰੇਟ ਹਾਈ ਕੋਰਟ ਵੀ ਕੀਤੀ ਹੋਤੀ ਔਰ ਤੇ ਵੀ ਕੀਤੀ ਕਿ ਮੈਂ ਨੂੰ ਕਹਿੰਦੇ ਆ ਕਿ ਮਾਨ ਨੂੰ ਕਿਉਂ ਨਹੀਂ ਫੜਦੇ ਮਾਨ ਨੂੰ ਤਾਂ ਨਹੀਂ ਫੜਦੇ ਕਿਉਂ ਕਰਕੇ ਮੈਂ ਦੰਗੇ ਪ੍ਰਸਾਦਾਂ ਦੀ ਗੱਲ ਨਹੀਂ ਕਰਦਾ ਇਹ ਬਾਰ ਦੀ ਗੱਲ ਨਹੀਂ ਕਰਦਾ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਖਾਲਸਾਣ ਦੇ ਨਿਵਾਸੀ ਬਣ ਸਕਦੇ ਹੋ ਹਿੰਦੂ ਮੁਸਲਮਾਨ ਨਹੀਂ ਸਭ ਮੇਰਾ ਮਤਲਬ ਹੈ ਕਿ ਜੇ ਆਪਾਂ ਸੰਗੀਤਾਂ ਅੰਦਰ ਫਰਾਂਗੇ ਹਰ ਇੱਕ ਹਾਲਕਸਤਾਨ ਵੀ ਬਣ ਜਾਗੇ ਕਿ ਉੱਥੇ ਵੀ ਆਪਾਂ ਕਾਂਗੇ ਕੁੱਟਮਾਰ ਕਰਾਂਗੇ ਆਹ ਕਰਾਂਗੇ ਹਾਲਕਸਤਾਨ 3 ਹੀ ਕੇਸ ਬਣ ਲਗੇ ਤੇ ਤੁਹਾਨੂੰ ਗ੍ਰਿਫਤਾਰੀ ਹੋਣਗੀਆ ਸੋ ਮੇਰਾ ਮਤਲਬ ਇਹ ਬਹੁਤ ਜ਼ਰੂਰੀ ਸੀ ਇਹ ਤੁਹਾਨੂੰ ਅੱਜ ਮੈਂ ਸਾਰਿਆਂ ਨੂੰ ਸਮਝਾਇਆ ਕਿ ਅੱਜ ਥੇ ਬੱਪਾ ਅਜੀਤ ਸਿੰਘ ਨਗਰ ਦੇ ਵਿੱਚ ਕਿਉਂ ਬੈਠੇ ਹੈ ਨਾ ਪਰ ਚੰਡੀਗੜ੍ਹ ਇਹ ਸਿੱਧੇ ਬੈਠਦੇ ਹੋ ਵਾਇਬ੍ਰੇਟੀ ਦਾ ਖਲਸਾ ਵਾਇਬ੍ਰੇਟ ਖਸਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ